ਅੱਜ ਆਪਾਂ ਚੈੱਕ ਕਰਾਂਗੇ ਵੀ ਇਲੈਕਟ੍ਰੋਨਿਕ ਥਰਮਾਮੀਟਰ ਜਿਹੜਾ ਉਹ ਕਿੰਨਾ ਟੈਂਪਰੇਚਰ ਦੱਸਦਾ ਤੇ ਪਾਰੇ ਵਾਲਾ ਕਿੰਨਾ ਦੱਸਦਾ। ਸਭ ਤੋਂ ਪਹਿਲਾਂ ਆਪਾਂ ਠੰਡੇ ਪਾਣੀ 'ਚ ਡਿੱਪ ਕਰਕੇ ਦੇਖਾਂਗੇ। ਲਓ ਜੀ, ਇਹਨੂੰ ਆਪਾਂ ਠੰਡੇ ਪਾਣੀ 'ਚ ਡਿੱਪ ਕਰਤਾ, ਦੇਖਦੇ ਇਹਨਾਂ ਦਾ। ਇਹਨੂੰ ਆਪਾਂ ਲੋ ਤੇ ਕਰ ਲੈਂਦੇ ਹਾਂ ਪਹਿਲਾਂ, ਲੋ ਤੇ ਆ। ਦੋਨਾਂ ਨੂੰ ਕੁਝ ਟਾਈਮ ਲਈ ਵਿੱਚ ਰੱਖਾਂਗੇ ਤੇ ਜਿਹੜਾ ਪਤਾ ਲੱਗੂ ਵੀ ਟੈਂਪਰੇਚਰ ਕਿਹੜਾ ਸਹੀ ਲੱਗਦਾ। ਹੁਣ ਜਿਹੜਾ ਪਾਣੀ ਆ ਉਹ ਬਿਲਕੁਲ ਸੁੰਨ ਆ, ਦੇਖੋ ਇਹਨੂੰ ਲੋ ਦੱਸੂਗਾ। ਇਲੈਕਟ੍ਰੋਨਿਕ ਥਰਮਾਮੀਟਰ ਲੋ ਦੱਸ ਰਿਹਾ ਵੀ ਟੈਂਪਰੇਚਰ ਬਿਲਕੁਲ ਲੋ ਆ। ਸੁੰਨ ਪਾਣੀ ਆ ਤਾਂ ਲੋ ਦੱਸਿਆ ਇਹਨੇ। ਇਹਦਾ ਟੈਂਪਰੇਚਰ ਦੇਖ ਲੈਂਦੇ ਆਪਾਂ, ਇਹ ਵੀ ਟੈਂਪਰੇਚਰ ਲੋ ਦੱਸ ਰਿਹਾ। ਹੁਣ ਆਪਾਂ ਚੈੱਕ ਕਰਦੇ ਹਾਂ ਬਾਡੀ ਦਾ ਟੈਂਪਰੇਚਰ ਕਿੰਨਾ ਦੋਨੇ ਥਰਮਾਮੀਟਰ ਦਾ। ਮੇਰੇ ਹਿਸਾਬ ਨਾਲ ਸਭ ਤੋਂ ਜਿਹੜਾ ਬੈਸਟ ਹੁੰਦਾ, ਜਿਹਨਾਂ ਆਪਾਂ ਬੀ ਪੀ ਬੁਖਾਰ ਸੱਚੋਂ ਚੈੱਕ ਕਰ ਸਕਦੇ ਹਾਂ, ਉਹ ਕੱਚ ਵਾਲਾ ਥਰਮਾਮੀਟਰ ਹੁੰਦਾ ਜਿਹਦੇ 'ਚ ਪਾਰਾ ਹੁੰਦਾ। ਇਲੈਕਟ੍ਰੋਨਿਕ ਵੱਧ ਘੱਟ ਵੀ ਦੱਸ ਸਕਦਾ, ਪਰ ਸਭ ਤੋਂ ਵਧੀਆ ਹੈਗਾ ਆਪਣੇ ਪਾਰੇ ਵਾਲਾ ਥਰਮਾਮੀਟਰ। ਬਾਡੀ ਟੈਂਪਰੇਚਰ ਇਹ ਦੇਖਦਾ ਕਿੰਨਾ ਕੁ ਦੱਸਦਾ। ਫੋਲੋ ਕਰਨਾ ਨਾ ਭੁੱਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰ ਦਿਓ। ਲਓ ਜੀ, ਹੁਣ ਟੈਂਪਰੇਚਰ ਆਪਾਂ ਚੈੱਕ ਕਰਦੇ ਹਾਂ ਦੋਨਾਂ ਦਾ। ਇਹ ਹੈਗਾ ਤਰਾਨਵੇਂ ਪੁਆਇੰਟ ਛੇ, ਜਿਹੜਾ ਪਾਰੇ ਵਾਲਾ ਦੇਖ ਰਹੇ ਹੋ ਤੁਸੀਂ ਸਤਾਨਵੇਂ ਪੁਆਇੰਟ, ਯਾਨੀ ਕਿ ਪ੍ਰੋਪਰ ਜਿਹੜਾ ਟੈਂਪਰੇਚਰ ਬਾਡੀ ਦਾ ਦੱਸਦਾ ਤਾਂ ਪਾਰੇ ਵਾਲਾ ਜਿਹੜਾ ਥਰਮਾਮੀਟਰ ਉਹੀ ਦੱਸਦਾ। ਵੀਡੀਓ ਨੂੰ ਸ਼ੇਅਰ ਕਰ ਦਿਓ।